ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ChetanKashyap। ਤਾਂ ਅੱਜ ਇੱਕ ਵੱਡੀ ਖਬਰ ਹੈ ਜਿਹੜੀ ਅਦਾਰਾ ਹੁਸ਼ਿਆਰਪੁਰ ਨਿਊਜ਼ ਨੇ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਸੀ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਭਾਗੋਵਾਲ ਦਾ ਇੱਕ ਤੇਈ ਸਾਲਾ ਨੌਜਵਾਨ ਅੰਮ੍ਰਿਤਪਾਲ, ਜੋ ਕਿ ਬੀਤੇ ਮਹੀਨੇ ਹੀ ਯਾਨੀ ਕਿ ਅਪ੍ਰੈਲ ਦੇ ਵਿੱਚ ਵਿਦੇਸ਼ ਦੀ ਧਰਤੀ ਆਸਟ੍ਰੇਲੀਆ ਦੇ ਵਿੱਚ ਗਿਆ ਸੀ, ਪਰੰਤੂ ਆਸਟ੍ਰੇਲੀਆ ਪਹੁੰਚਣ ਤੋਂ ਪਹਿਲਾਂ ਹੀ ਰਾਹ ਵਿਚਕਾਰ ਉਸ ਨੂੰ ਉਸਦੇ ਦੋ ਹੋਰਨਾਂ ਸਾਥੀਆਂ ਸਮੇਤ ਕਿਡਨੈਪਰਾਂ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ ਤੇ ਪਰਿਵਾਰ ਤੋਂ ਫਿਰੌਤੀ ਮੰਗੀ ਜਾਂਦੀ ਹੈ। ਇਹ ਸਾਰਾ ਮਾਮਲਾ ਜਦੋਂ ਅੰਮ੍ਰਿਤਪਾਲ ਦੇ ਧਿਆਨ ਦੇ ਵਿੱਚ ਆਉਂਦਾ ਹੈ ਤਾਂ ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਤੁਰੰਤ ਥਾਣਾ ਮਾਡਲ ਟਾਊਨ ਪੁਲਿਸ ਤੱਕ ਪਹੁੰਚ ਕੀਤੀ ਜਾਂਦੀ ਹੈ ਤੇ ਆਪਣੇ ਬਿਆਨ ਦਰਜ ਕਰਵਾਏ ਜਾਂਦੇ ਨੇ, ਜਿਸ ਤੋਂ ਬਾਅਦ ਥਾਣਾ ਮਾਡਲ ਟਾਊਨ ਪੁਲਿਸ ਵੱਲੋਂ ਏਜੰਟਾਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ ਵੱਖ-ਵੱਖ ਧਾਰਾਵਾਂ ਅਧੀਨ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਅਦਾਰਾ ਹੁਸ਼ਿਆਰਪੁਰ ਨੇ ਉਸਨੇ ਥਾਣਾ ਮਾਡਲ ਟਾਊਨ ਦੇ ਐਸਐਚਓ ਗੁਰਸਾਹਿਬ ਸਿੰਘ ਨਾਲ ਵੀ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਵੱਲੋਂ ਕੁੱਲ ਤਿੰਨ ਵਿਅਕਤੀਆਂ, ਜੋ ਕਿ ਅਟਵਾਲ ਐਂਟਰਪ੍ਰਾਈਜ਼ਸ ਦੇ ਦੋ ਮਾਲਕ ਨੇ ਧੀਰਜ ਅਟਵਾਲ ਅਤੇ ਉਸਦੇ ਭਰਾ ਕਮਲ ਅਟਵਾਲ ਸਮੇਤ ਉਹਨਾਂ ਦੇ ਦਫ਼ਤਰ 'ਚ ਕੰਮ ਕਰਦੇ ਇੱਕ ਲੜਕੀ ਸਵਿਤਾ ਸੋਇਆ, ਯਾਨੀ ਕਿ ਇਹਨਾਂ ਤਿੰਨਾਂ ਤੇ ਵੱਖ-ਵੱਖ ਧਾਰਾਵਾਂ ਅਧੀਨ ਮਾਮਲਾ ਦਰਜ ਕੀਤਾ ਹੈ ਤੇ ਇਹਨਾਂ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ ਕਿ ਅੰਮ੍ਰਿਤਪਾਲ ਸਿੰਘ ਨਾਂ ਦਾ ਇੱਕ ਨੌਜਵਾਨ ਆ, ਜਿਹੜਾ ਕਿ ਇੱਥੇ ਅ, ਸਾਡੇ ਥਾਣੇ ਦੇ ਏਰੀਆ ਦੇ ਵਿੱਚ ਇੱਕ ਏਜੰਟ ਆ, ਉਹਨਾਂ ਦੇ ਕੋਲ ਆਇਆ ਸੀ ਉਹ ਅਤੇ ਉਹਨਾਂ ਨੇ ਉਹਨਾਂ ਨੂੰ ਆਸਟ੍ਰੇਲੀਆ ਜਾਣ ਲਈ ਪੈਸੇ ਦਿੱਤੇ ਸੀਗੇ ਸੋਲਾਂ ਲੱਖ ਰੁਪਈਆ। ਅਤੇ ਉਹ ਇਰਾਨ ਦੇ ਵਿੱਚ ਜਦੋਂ ਉਤਰੇ, ਉਹਨਾਂ ਦਾ ਸਟੇਅ ਸੀਗਾ ਇੱਕ ਦਿਨ ਦਾ, ਉੱਥੇ ਉਤਰ ਕੇ ਉਹਨਾਂ ਨੇ ਏਜੰਟ ਨੇ ਉਹਨਾਂ ਨੂੰ ਕਿਹਾ ਵੀ ਇੱਥੇ ਇੱਕ ਦਿਨ ਦਾ ਸਟੇਅ ਆ ਤੁਹਾਡਾ, ਇਹ ਤੋਂ ਬਾਅਦ ਤੁਹਾਨੂੰ ਜਿਹੜਾ ਅੱਗੇ ਲਿਜਾਇਆ ਜਾਏਗਾ। ਅਤੇ ਉੱਥੇ ਉਤਰਨ ਤੋਂ ਬਾਅਦ ਉਹਨਾਂ ਦੀ ਕਿਡਨੈਪਿੰਗ ਹੋ ਗਈ। ਉਹ ਕਹਿ ਉਹਨਾਂ ਦੇ ਕਹਿਣ ਮੁਤਾਬਕ, ਪਰਿਵਾਰ ਦੇ ਦੱਸਣ ਮੁਤਾਬਕ ਚੁਰੰਜਾ ਲੱਖ ਰੁਪਈਆ ਮੰਗਿਆ ਜਾ ਰਿਹਾ ਜੀ ਉਹਨਾਂ ਤੋਂ, ਤਿੰਨ ਤਿੰਨ ਬੱਚਿਆਂ ਤੋਂ। ਅਤੇ ਇੱਕ ਧੂਰੀ ਦਾ, ਇੱਕ ਅ, ਨਵੇਂ ਸ਼ਹਿਰ ਦਾ ਅਤੇ ਇੱਕ ਆਪਣੇ ਹੁਸ਼ਿਆਰਪੁਰ ਤੋਂ ਆ।
ਤਾਂ
ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਤੁਰੰਤ ਜੀ ਇੱਕ ਸੌ ਨੌ ਬਟਾ ਪੱਚੀ ਅਤੇ ਇਹਨਾਂ ਤਿੰਨਾਂ ਦੀ ਭਾਲ ਜਾਰੀ ਹੈ। ਤਿੰਨ ਦੋਸ਼ੀ ਦੱਸੇ, ਦੋ ਭਰਾ ਨੇ ਇਹ ਜਿਹੜੇ ਧੀਰਜ ਅਤੇ ਕਮਲ ਅਟਵਾਲ ਅਤੇ ਇੱਕ ਇਹਨਾਂ ਦੇ ਵਰਕਰ ਨੇ ਉਹਨਾਂ 'ਤੇ।
ਇੱਕ ਪਰਿਵਾਰ ਨੇ ਇਹ ਵੀ ਦੱਸਿਆ ਵੀ ਆਪਾਂ ਅਹ, ਇਹ ਤਿੰਨਾਂ ਦੇ ਨਾਲ ਨਾਲ ਇੱਕ ਕੋਈ ਕੁੜੀ ਦਾ ਨਾਮ ਵੀ ਵਿੱਚ ਦੱਸਿਆ
ਕੋਈ ਸਵਿਤਾ ਨਾਮ ਦੀ ਕੁੜੀ,
ਤੀਸਰੀ ਜਿਹੜੀ ਵਰਕਰ ਹੈ ਉਹ ਕੁੜੀ ਆ ਜੀ।
ਜੀ।
ਦੋ ਦੋ ਬ੍ਰਦਰ ਨੇ ਇਹ ਅਤੇ ਤੀਸਰੀ ਵਰਕਰ ਜਿਹੜੀ ਉਹਨਾਂ ਦੀ ਕੁੜੀ ਆ, ਜਿਹਨੂੰ ਉਹ 'ਤੇ ਵੀ ਐਫ ਆਈ ਆਰ ਹੈ ਜੀ।
ਉੱਤੇ ਵੀ ਐਫ ਆਈ ਆਰ ਹੈ ਜੀ? ਠੀਕ ਹੈ ਜੀ, ਤੇ ਗ੍ਰਿਫਤਾਰੀ ਹੋਈ ਹੈ ਜੀ ਕਿ ਨਹੀਂ ਅਜੇ ਤੱਕ?
ਗ੍ਰਿਫਤਾਰੀ ਅਜੇ ਨਹੀਂ, ਰੇਡ ਜਾਰੀ ਆ ਅਤੇ ਦੌੜੇ ਹੋਏ ਨੇ ਇਹ ਅਤੇ ਜਲਦ ਗ੍ਰਿਫਤਾਰ ਕਰਾਂਗੇ ਇਹਨਾਂ ਨੂੰ।